ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆਂ ਤੁਹਾਡਾ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਅੱਜ ਜਿਹੜੀ ਦੋਸਤੋ ਵੀਡੀਓ ਆਪਾਂ ਬਣਾਉਣ ਲੱਗੇ ਆਂ ਪਿੰਡ ਲੌਕਾ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਕਰਨਦੀਪ ਵੀਰ ਦੇ ਫਾਰਮ ਤੇ ਜਿਹੜੀ ਲੱਗੀਆਂ ਅੱਜ ਦੀ ਵੀਡੀਓ ਅਪਲੋਡ ਕਰਨ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤੋਕੜ ਗੱਬਣ ਮਾਜ ਦਿਖਾਵਾਂਗੇ ਡਿਟੇਲ ਇਸ ਮਾਜ ਦੀ ਦੋਸਤੋ ਆਪਾਂ ਸਾਰੀ ਕਰਨਦੀਪ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਜਿਹੜੇ ਵੀ ਵੀਰ ਇਸ ਚੈਨਲ ਤੇ ਨਵੇਂ ਜਿਨ੍ਹਾਂ ਨੇ ਅਜੇ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਪਸ਼ੂ ਖਰੀਦੂ ਤੋਂ ਪਹਿਲਾਂ ਤਾਂ تسਲੀ ਜਿਹੜੀ ਕਰਨੀ ਦਸਤ ਨਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਕਰਨੀ ਹੁੰਦੀ ਹੈ ਆਪ ਆਪਣਾ ਹੱਕ ਸਮਝ ਕੇ ਫਰਜ਼ ਸਮਝ ਕੇ ਤਸਲੀ ਕਰਕੇ ਪਸ਼ੂ ਖਰੀਦਿਆ ਕਰੋ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਦੋਸਤੋ ਟੋਕੜ ਗੱਬਣ ਮੱਝ ਆ ਰੇਟ ਵੀ ਦੋਸਤੋ ਬਿਲਕੁਲ ਜਾਇਜ਼ ਹੀ ਨੋਰਮਲ ਹੋਊਗਾ ਸੋ ਕੱਲ ਜਾਂ ਪਰਸੋਂ ਦੋਸਤੋ ਇੱਕ ਤੋਕੜ ਗੱਪਣ ਮੱਝ ਕਰਨ ਦੀ ਬੇਫਾਰਮ ਤੇ ਹੋਰ ਆਉਣੀ ਆ ਉਹਦੀ ਵੀ ਵੀਡੀਓ ਦੋਸਤੋ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਦਾਂਗੇ ਆਓ ਕਰੀਏ ਵੀਰ ਨਾਲ ਗੱਲਬਾਤ ਡਿਟੇਲ ਇਸ ਮੱਝ ਦੀ ਪੁੱਛੀਏ ਆਪਾਂ ਆਮਲ ਕਰਨਦੀਪ ਕੀ ਹਾਲ ਹੈ ਵਧੀਆ ਵੀਰ ਤੂੰ ਸੁਣਾ ਕੀ ਹਾਲ ਚਾਲ ਵਧੀਆ ਠੀਕ ਹੈ ਹਾਂ ਜੀ ਜਾਂ ਵੇਖੀ ਤੂੰ ਚੰਗੀ ਹਾਂਜੀ ਰੇ ਕਿਹੜਿਆ ਹੁਣ ਆਇਆ ਇਹਦਾ ਠੀਕ ਹੈ ਅਜੇ ਤੱਕ ਸੁਣਾਉਂਦੇ ਠੀਕ ਹੈ ਹਾਂ ਜੀ ਤੇ ਅੱਜ ਫੇਰ ਮੱਝ ਲੈ ਆਣੀ ਤੋਕੜ ਗੱਪਣ ਹਾਂਜੀ ਹਾਂਜੀ ਠੀਕ ਹੈ ਕੀ ਡਿਟੇਲ ਇਹਦੀ ਇਹ ਵੀਰੇ ਤੀਜੇ ਸੁਈਲੇ ਗੱਭਣਿਆ ਅੱਛਾ ਜੀ ਹਾਂਜੀ ਇਹ ਕੰਨੜਾ ਟੈਮ ਉਹ ਗੱਭਣ ਨੂੰ ਇਹਨੂੰ 4 ਮਹੀਨੇ ਦੀ ਗੱਭਣ ਚੈੱਕ ਪਾਸ 4 ਮਹੀਨੇ ਦੀ ਗੱਭਣ ਹਾਂਜੀ ਠੀਕ ਹੈ ਜੀ ਤੇ ਹੁਣ ਛਲੇ ਦੁੱਧ ਦੇ ਰੇ ਵੈਰਾਈਟਾ ਤਿਆਰ ਆ ਅੱਛਾ ਚਾਹ ਪਾਲਟੀ ਪਾਉਣਾ ਦਾ ਆਪਾਂ 11 ਲੀਟਰ ਗਾਰੰਟੀ ਤੇ ਨੇ 11 ਲੀਟਰ ਦੀ ਆਪਾਂ ਗਾਰੰਟੀ ਦੇ ਦਾਂਗੇ ਹਾਂਜੀ ਠੀਕ ਹੈ ਜੀ ਤੇ ਸੱਜਣ ਨੇ ਕਿੰਨਾ ਚੁਆਇਆ ਸੱਜਣ ਵੀ ਇਹ 15 ਕਿਲੋ ਦੁੱਧ ਚੁਆਇਆ ਇਹਨੇ 15 16 ਕਿਲੋ ਚੁਆਇਆ ਹਾਂਜੀ ਠੀਕ ਹੈ ਜੀ ਹਾਂਜੀ ਠੀਕ ਹੈ ਤੇ ਤੋਰੀ ਨੂੰ ਦਿਖਾਈਏ ਕਿ ਰਿਕੋਲ ਕੇ ਵੀਰਾਂ ਨੂੰ ਦੋਸਤੋ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ ਹੁਣ ਜਿਹੜਾ ਮੌਕੇ ਦਾ ਦੁੱਧ ਹੈ 11 ਤੋਂ 12 ਲੀਟਰ ਦੇ ਵਿੱਚ ਵਿੱਚ ਜਿੰਨਾ ਤਿਆਰ ਆ। ਤੇ ਜੇ ਸੂਈ ਆ ਤੇ ਤੁਸੀਂ ਗੱਪਣਿਆ ਆ ਦੀ ਫੇਸ ਕੁਆਲਟੀ ਚੈੱਕ ਕਰ ਲਓ। ਜਦੋਂ ਦੋਸਤੋਂ ਮੁਰਕੇ ਉਹਦੇ ਤੁਹਾਨੂੰ ਫੇਸ ਕੁਆਲਟੀ ਕਰ ਚੰਗੀ ਤੇ ਚੈੱਕ ਕਰਵਾ ਦੂੰਗਾ। ਬਾਕੀ ਦੋਸਤੋਂ ਦਾ ਆਰਡਰ ਹੈ ਅੱਜ ਵੀ ਇਹਨੇ ਕਰਮਾ ਨੇ ਸੱਜਰ ਮੱਧਾਂ ਨੇਗਾ ਤਿਆਰ ਕੀਤਾ। ਕੱਦ ਕਾਠ ਪੇਟਪੜੇ ਦੀ ਚੜਾਈ ਤੁਸੀਂ ਚੈੱਕ ਕਰ ਲਓ। ਫ੍ਰੀ ਲਮੀ ਐਨ ਮੋਟ। ਆ ਦੋਸਤੋ ਜੀ ਆਰਡਰ ਕੁਆਲਟੀ ਚੈੱਕ ਕਰ ਲਓ ਕਰਮਾਲੀ ਬਹਿਣੀਆ ਦੇ ਪਾਸੋਂ ਤੁਹਾਨੂੰ ਦੀ ਕੁਆਲਟੀ ਚੈੱਕ ਕਰਵਾ ਲੈਣਾ ਜਿੰਨਾ ਚਿਰ ਦੋਸਤੋ ਜੀ ਪਾਣੀ ਪੀਂਦੀ ਹੋਣੇ ਚਿਰ ਆਪਾਂ ਤੁਹਾਨੂੰ ਕਿਲੇ ਕਿਲੇ ਕੋਹਾ ਦੇ ਦੇ ਕਰ ਕੋਲਟ ਬਹਿਣੀਆ ਦੇ ਪਾਸੇ ਵਿਖਾ ਦੇਣੇ ਫਿਰ ਤੁਹਾਨੂੰ ਦੀ ਕੁਆਲਟੀ ਆਦ ਕੜ ਦੋਸਤੋ ਮੈਂ ਤਾਂ ਪੂਰਾ ਥੋੜਾ ਜਿਹਾ ਲਿੱਸਾ ਪਾ ਜਰੂਰ ਆ ਦੀ ਜੀ ਆਰੇ ਦੋਸਤੋ ਕਰੋ ਦਾ ਆਰਡਰ ਕੁਆਲਟੀ ਚੈੱਕ ਲੈ ਜਾ ਲੈ ਜਾ ਲੈ ਜਾ ਬੰਦ ਤੇ ਸੱਜਰ ਨੇ ਦੋਸਤੋ 15 16 ਕਿਲੋ ਦੁੱਧ ਲਈ ਚੁਆਇਆ ਕਰਵਾਇਆ ਬਾਕੀ ਦੋ ਤੋ ਟੁਪੇ ਚੈੱਕ ਕਰ ਸਕਦੇ ਜੀ ਇਹਦੀ ਫੇਸ ਕੁਆਲਿਟੀ ਕਰਮਾਈ ਦੀ ਜਿਹੜੀਆਂ ਨਾੜਾਂ ਦੋਸਤ ਮਿਲਕ ਵੈਨੇ ਹਵਾਨੇ ਦੇ ਕਰੋ ਚੈੱਕ ਅੱਛਾ ਕਰਨਦੀਪ ਵੀਰ ਬੱਚਾ ਨਹੀਂ ਦਿੱਤਾ ਬੱਚਾ ਇਹਦੇ ਵਿੱਚ ਕੱਟਾ ਏ ਠੀਕ ਹੈ ਜੀ ਤੇ ਅੱਛਾ ਕੱਟਾ ਵੀਰ ਦੋਤਾਂ ਨਾਲ ਮਾਲਕ ਨੇ ਨਹੀਂ ਉਹ ਬਰੀਡ ਦਾ ਕੱਟਾ ਏ ਅੱਛਾ ਤੇ ਉਹ ਮਾਲਕ ਵੀਰ ਨੇ ਰੱਖਿਆ ਫਿਰ ਅੱਛਾ ਅੱਛਾ ਹਾਂ ਜੀ ਠੀਕ ਹੈ ਜੀ ਸੋ ਦੋਸਤੋ ਕੱਟਾ ਵੀਰ ਕਹਿੰਦੇ ਆ ਵੀ ਚੰਗੀ ਬਰੀਡ ਦਾ ਸੀ ਜਿਹੜਾ ਨਸੀਮਨ ਭਰਾਇਆ ਸੀ ਕਟੇ ਨੂੰ ਤੇ ਉਹ ਕਟਾ ਜਿਹੜਾ ਉਹਨਾਂ ਨੇ ਮਾਲਕ ਵੀਰਾਂ ਨੇ ਦਿੱਤਾ ਹੀ ਨਹੀਂਗਾ ਰੱਖ ਲਿਆ ਸੀ ਆਪੇ ਕੋਲ ਹੀ ਬਾਕੀ ਦੋਸਤੋਂ ਮਿਲਦੀ ਦੋਵੇਂ ਟਾਈਮ ਕਸ਼ਾ ਕਰਦੇ ਵੀ ਮਿਲਦੀ ਕਿਤੇ ਤਾਂ ਤੇ ਮੇਰੇ ਪাড়ੇ ਦੀ ਮਿਲਦੀ ਦੋਵੇਂ ਨੇ ਪাড়ੇ ਹਾਂਜੀ ਹਾਂਜੀ ਅੱਛਾ ਹਾਂਜੀ ਕੋਈ ਪੂਰ ਛਟਾ ਸੁਣਾ ਨਹੀਂ ਕੋਈ ਪੂਰ ਛਟਾ ਨਹੀਂ ਠੀਕ ਹੈ ਜੀ ਹਾਂਜੀ ਤੇ ਅੱਛਾ ਕਰਨ ਦੀ ਵੀ ਮੋਲੇ ਤਾਂ ਕਰਦੇ ਆ ਮੋਲੇ ਵੀਰੇ ਇਹ 65000 ਕਰਦੇ ਆ 60000 ਦੇ ਮੰਨਦਾਂ ਕਰਤਾਗੇ ਅੱਛਾ ਕਿਨੇ ਦੇ ਦਿੰਦੇ 55000 ਦੇ ਦਾਂਗੇ ਹਲੋ ਦੋਸਤੋ 65000 ਮੁੱਲ ਕਰਕੇ 60000 ਦੇ ਵਿੱਚੋਂ ਵੀਰ ਕਹਿੰਦਾ ਵੀ ਮਾਨਸਣ ਹੋ ਕੇ 55000 ਦੀ ਜਿਹੜੀ ਮੌਕੇ ਤੇ ਹੋਊਗੀ। ਬਾਕੀ ਦੋਸਤੋ ਜਿਹੜੇ ਵੀ ਵੀਰ ਨੇ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਜਿਹੜੇ ਵੀਰ ਨੇ ਫੋਨ ਕਰਨਾ। ਸੋ ਦੋਸਤੋ ਵੀਡੀਓ ਆਪਾਂ ਜਲਦ ਅਪਲੋਡ ਕਰਦਾਂਗੇ। ਤੇ ਕੱਲ ਜਾਂ ਪਰਸੋਂ ਦੋਸਤੋ ਇੱਕ ਮੱਝ ਵੀਰ ਦੇ ਕੋਲ ਹੋਰ ਹੋਣੀ ਟੋਕੜ ਗੱਪਣ ਉਹਦੀ ਵੀ ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛਾਂਗੇ ਤੇ ਵੀਡੀਓ ਅਪਲੋਡ ਕਰਕੇ ਆਪਣੇ ਚੈਨਲ ਦੇ ਜਿਹੜੀ ਅਪਲੋਡ ਕਰਾਂਗੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।